ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਦੋਸਤੋ, ਹਫਤਾਵਾਰੀ ਖਬਰਾਂ ਦਾ ਪ੍ਰੋਗਰਾਮ ਤੁਹਾਡੇ ਵਾਸਤੇ ਲੈ ਕੇ ਹਾਜ਼ਰ ਹੋਏ ਹਾਂ। ਕੋਸ਼ਿਸ਼ ਕਰਦੇ ਹਾਂ ਵੀ ਹਰੇਕ ਵੀਕਐਂਡ ਦੇ ਉੱਤੇ ਹਾਜ਼ਰੀ ਲਵਾਈ ਜਾਵੇ। ਕਈ ਵਾਰੀ ਜਿਵੇਂ ਕਦੇ ਵੀ ਕੰਮਾਂ ਕਾਰਾਂ ਦਾ ਕਰਕੇ ਨਹੀਂ ਵੀ ਜਿਵੇਂ ਕਦੇ ਵੀ ਆਇਆ ਜਾਂਦਾ। ਸੋ ਅੱਜ ਦੀਆਂ ਕੁਝ ਕੁ ਖਾਸ ਖਬਰਾਂ ਸੀ ਜਿਨ੍ਹਾਂ ਬਾਰੇ ਮੇਰਾ ਜੀ ਕੀਤਾ ਤੁਹਾਡੇ ਨਾਲ ਸਾਂਝ ਪਾਈਏ। ਇੱਕ ਤਾਂ ਜਿਸ ਤਰੀਕੇ ਦੇ ਨਾਲ ਅਕਾਲ ਤਖਤ ਸਾਹਿਬ ਤੇ ਘਚੋਲਾ ਪਿਆ ਹੋਇਆ, ਕਦੇ ਕਿਸੇ ਜਥੇਦਾਰ ਨੂੰ ਕੱਢਤਾ, ਕਦੇ ਕਿਥੇ ਨੂੰ ਰੱਖ ਲਿਆ, ਸੋ ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ, ਅਕਾਲੀ ਸੰਕਟ ਬਾਰੇ। ਤੇ ਦੂਸਰਾ, ਤੁਹਾਨੂੰ ਪਤਾ ਪਿਛਲੇ ਦਿਨਾਂ ਦੇ ਵਿੱਚ ਰਾਸ਼ਟਰਪਤੀ ਟਰੰਪ ਨੇ ਕਾਂਗਰਸ ਦੇ ਸਾਂਝੇ ਸੈਸ਼ਨ ਨੂੰ ਸੰਬੋਧਨ ਕੀਤਾ ਸੀ ਤੇ ਨਾਲ ਦੀ ਨਾਲ ਜਿਵੇਂ ਕਹਿੰਦਾ ਟੈਰਿਫਾਂ ਤੋਂ ਬਾਅਦ ਦੇ ਵਿੱਚ ਕੈਨੇਡਾ ਦੇ ਪ੍ਰੈਜ਼ੀਡੈਂਟ ਟਰੂਡੋ, ਉਹਨਾਂ ਦੀ ਵੀ ਸਪੀਚ ਕਾਫੀ ਚਰਚਾ ਦੇ ਵਿੱਚ ਰਹੀ। ਸੋ ਇਸੇ ਤਰੀਕੇ ਦੇ ਨਾਲ ਜਿਵੇਂ ਕਹਿੰਦਾ ਵੀ ਜਿਹੜੀਆਂ ਬੇਕਰਸਫੀਲਡ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਰੇਡਾਂ ਪਈਆਂ ਸੀਗੀਆਂ ਤੇ ਉਹਨਾਂ ਰੇਡਾਂ ਦੇ ਸੰਬੰਧ ਦੇ ਵਿੱਚ ਆਈਸ ਦੇ ਉੱਤੇ ਇੱਕ ACLU ਲਾ ਫਰਮ ਹੈਗੀ ਆ LA ਦੀ, ਉਹਨਾਂ ਨੇ ਸੂ ਕੀਤਾ ਹੈਗਾ ਆਈਸ ਨੂੰ। ਤੇ ਇੱਕ ਹੋਰ ਨਵਾਂ ਲਾ ਅਰਕਨਸਾਸ ਜਿਹੜੀ ਸਟੇਟ ਹੈਗੀ ਆ, ਉਹਨਾਂ ਨੇ ਜਿਵੇਂ ਕਹਿੰਦਾ ਬਿੱਲ ਦੇ ਰੂਪ ਦੇ ਵਿੱਚ ਹਜੇ ਲੈ ਕੇ ਆਂਦਾ ਹੈਗਾ ਵੀ ਸਾਡੇ ਸਟੇਟ ਦੇ ਵਿੱਚ ਕੋਈ ਵੀ ਕੰਪਨੀ ਜਿਹੜਾ ਗ੍ਰੀਨ ਕਾਰਡ ਹੋਲਡਰ ਆ ਤੇ ਇਕੱਲਾ ਸਿਟੀਜ਼ਨ ਆ, ਉਹਨਾਂ ਨੂੰ ਹੀ ਡਰਾਈਵ ਕਰਨ ਦੇ ਸਕੂਗੀ। ਜਿੰਨੇ ਵੀ ਵਰਕ ਪਰਮਿਟ ਵਾਲੇ ਬੰਦੇ ਆ, ਉਹਨਾਂ ਨੂੰ ਅਸੀਂ ਡਰਾਈਵਿੰਗ ਲਾਇਸੈਂਸ ਨਹੀਂ ਦੇਵਾਂਗੇ। ਸੋ ਹੁਣ ਆਪਾਂ ਗੱਲਬਾਤ ਕਰਦੇ ਹਾਂ ਵੀ ਜਿਹੜਾ ਸੰਕਟ ਇਸ ਟਾਈਮ ਪੰਜਾਬ ਦੇ ਵਿੱਚ ਚੱਲ ਰਿਹਾ ਹੈਗਾ ਤੇ ਅਕਾਲੀ ਦਲ ਜਿਵੇਂ ਕਿ ਲਗਾਤਾਰ ਜਥੇਦਾਰਾਂ ਨੂੰ ਫਾਇਰ ਕਰਕੇ ਤੇ ਜਾਂ ਉਹਨਾਂ ਨੂੰ ਮੁਅੱਤਲ ਕਰਕੇ, ਜਿਸ ਤਰੀਕੇ ਦੇ ਨਾਲ ਆਪਣੀਆਂ ਪਾਵਰਾਂ ਯੂਜ਼ ਕਰਕੇ ਅਕਾਲ ਤਖਤ ਸਾਹਿਬ ਦੇ ਨਾਲ ਮੱਥਾ ਲਾਈ ਬੈਠਾ, ਉਹ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਇਹ ਇਹਨਾਂ ਨੂੰ ਕਿਸੇ ਬਹੁਤ ਕਸੂਤੀ ਥਾਂ ਦੇ ਉੱਤੇ ਲਿਜਾ ਕੇ ਫਸਾ ਦੂਗਾ, ਜਿੱਥੋਂ ਫਿਰ ਇਹਨਾਂ ਵਾਸਤੇ ਨਿਕਲਣਾ ਵੀ ਮੁਸ਼ਕਲ ਹੋ ਜਾਊਗਾ। ਜਿਵੇਂ ਤੁਹਾਨੂੰ ਪਤਾ ਵੀ 2 ਦਸੰਬਰ ਨੂੰ ਜਦੋਂ ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਜਾਰੀ ਹੋਏ ਆ, ਜਿਹਦੇ ਵਿੱਚ ਫਖਰੇ ਕੌਮ ਪ੍ਰਕਾਸ਼ ਸਿੰਘ ਬਾਦਲ ਦਾ ਜਿਹੜਾ ਉਹਨਾਂ ਨੂੰ ਮਿਲਿਆ ਹੋਇਆ ਇੱਕ ਪੁਰਸਕਾਰ ਸੀਗਾ, ਉਹ ਉਹਨਾਂ ਤੋਂ ਉਹਨਾਂ ਨੇ ਵਾਪਸ ਲੈ ਲਿਆ ਸੀ। ਜਿਸ ਤੋਂ ਬਾਅਦ ਦੇ ਵਿੱਚ ਜਿਹੜੇ ਸੁਖਬੀਰ ਸਿੰਘ ਬਾਦਲ ਸੀ, ਉਹ ਕਾਫੀ ਜਿਵੇਂ ਕਹਿ ਲਾ ਵੀ ਤਲਖੀ ਦੇ ਵਿੱਚ ਦੇਖੇ ਗਏ, ਜਿਹਦਾ ਕਰਕੇ ਪਹਿਲਾਂ ਗਿਆਨੀ ਜਿਵੇਂ ਕਹਿੰਦੇ ਹੁੰਦੇ ਆ ਵੀ ਹਰਪ੍ਰੀਤ ਸਿੰਘ, ਉਹਨਾਂ ਨੂੰ ਉਹਨਾਂ ਦੇ ਅਹੁਦੇ ਤੋਂ ਲਾਂਭੇ ਕੀਤਾ ਗਿਆ। ਉਸ ਤੋਂ ਬਾਅਦ ਦੇ ਵਿੱਚ ਜਥੇਦਾਰ ਰਘਬੀਰ ਸਿੰਘ, ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਸੀ, ਉਹਨਾਂ ਨੂੰ ਵੀ ਹੁਣ ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੀ ਅੰਤਰਮ ਜਿਹੜੀ ਉਹਨਾਂ ਦੀ ਕਮੇਟੀ ਹੈ, ਉਹਨੇ ਮੀਟਿੰਗ ਕਰਕੇ ਲਾਹ ਦਿੱਤਾ। ਤੇ ਇਹਦੇ ਨਾਲ ਨਾਲ ਕੇਸਗੜ੍ਹ ਸਾਹਿਬ ਦੇ ਜਥੇਦਾਰ ਸੁਜਾਨ ਸਿੰਘ, ਉਹਨਾਂ ਨੂੰ ਵੀ ਲਾਂਭੇ ਕਰ ਦਿੱਤਾ ਗਿਆ। ਤੇ ਰਘਬੀਰ ਸਿੰਘ ਦੀ ਥਾਂ ਤੇ ਕੋਈ ਜਥੇਦਾਰ ਕੁਲਦੀਪ ਸਿੰਘ ਗੜਗੱਜ ਆ, ਉਹਨਾਂ ਨੂੰ ਲਾਇਆ ਗਿਆ ਹੈਗਾ। ਤੇ ਇਹ ਕਿਉਂ ਲਾਇਆ ਗਿਆ, ਇਹ ਤੁਹਾਨੂੰ ਮੈਂ ਦੱਸ ਹੀ ਦਿੱਤਾ ਵੀ ਪ੍ਰਕਾਸ਼ ਸਿੰਘ ਬਾਦਲ ਤੋਂ ਜਦੋਂ ਦਾ ਫਖਰੇ ਕੌਮ ਵਾਪਸ ਲਿਆ ਹੈਗਾ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਰਹੇ ਆ ਉਹਨਾਂ ਤੋਂ। ਉਦੋਂ ਬਾਅਦ ਦੇ ਵਿੱਚ ਇੱਦਾਂ ਦੀਆਂ ਜਿਹੜੀਆਂ ਪ੍ਰੋਬਲਮਾਂ ਆਉਣੀਆਂ ਸ਼ੁਰੂ ਹੋ ਗਈਆਂ। ਸੁਖਬੀਰ ਬਾਦਲ ਕਿਤੇ ਨਾ ਕਿਤੇ ਉਹਨਾਂ ਨੂੰ ਐਂ ਲੱਗਿਆ ਵੀ ਇਹ ਕਿੱਦਾਂ ਹੋ ਸਕਦਾ ਵੀ ਮੈਨੂੰ ਹੁੰਦੇ ਹੋਏ ਇੱਦਾਂ ਦੀ ਗੱਲਬਾਤ ਹੋ ਜਾਂਦੀ ਹੈ। ਤੇ ਇਸ ਟਾਈਮ ਜਿਹੜੇ ਧਾਮੀ ਸਾਹਿਬ ਆ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ, ਉਹ ਵੀ ਅਸਤੀਫਾ ਦੇਈ ਬੈਠੇ ਹੈਗੇ ਆ। ਤੇ ਉਹਨਾਂ ਦੀ ਗੈਰ ਮੌਜੂਦਗੀ ਦੇ ਵਿੱਚ ਸ਼੍ਰੋਮਣੀ ਕਮੇਟੀ ਦੀ ਅੰਤਰਮ ਜਿਹੜੀ ਕਮੇਟੀ ਆ, ਉਹਨਾਂ ਨੇ ਫੈਸਲਾ ਲਿਆ ਤੇ ਜਥੇਦਾਰ ਰਘਵੀਰ ਸਿੰਘ, ਇਹਨਾਂ ਨੂੰ ਫਾਰਗ ਕਰ ਦਿੱਤਾ, ਨਾਲ ਦੀ ਨਾਲ ਸੁਜਾਨ ਸਿੰਘ ਹੋਰੀਂ, ਉਹਨਾਂ ਨੂੰ ਫਾਰਗ ਕਰ ਦਿੱਤਾ ਗਿਆ ਤੇ ਗਿਆਨੀ ਹਰਪ੍ਰੀਤ ਸਿੰਘ ਪਹਿਲਾਂ ਹੀ ਫਾਰਗ ਸੀਗੇ। ਤੇ ਬਹੁਤ ਸਾਰੇ ਲੋਕ ਕਹਿੰਦੇ ਵੀ ਇਹ ਕਿਵੇਂ ਅੰਤਰਮ ਕਮੇਟੀਆਂ ਫੈਸਲੇ ਲਈ ਜਾ ਰਹੀਆਂ ਹੈਗੀਆਂ। ਤੁਸੀਂ ਵੇਖੋ, 2011 ਦੀ ਸ਼੍ਰੋਮਣੀ ਕਮੇਟੀ ਦੀ ਜਿਹੜੀ ਚੋਣ ਆ, ਉਹ ਹੋਈ ਹੋਈ ਹੈਗੀ ਆ। ਹਰੇਕ 4 ਸਾਲਾਂ ਪਿੱਛੋਂ ਇਹ ਚੋਣ ਹੋਣੀ ਹੁੰਦੀ ਹੈ, ਪਰ 2011 ਤੋਂ ਇਹ ਚੋਣ ਨਹੀਂ ਹੋਈ। ਉਦੋਂ ਦੇ ਇਹਦੇ ਵਿੱਚ ਸਾਰੇ ਦੇ ਸਾਰੇ ਜਿਹੜੇ ਬੈਠੇ ਹੈਗੇ ਆ ਮੈਂਬਰ, ਉਹ ਅਕਾਲੀ ਦਲ ਬਾਦਲ ਦੇ ਨਾਲ ਸੰਬੰਧਿਤ ਹੈਗੇ ਆ। ਸੋ ਜਿੱਦਾਂ ਦਾ ਇਸ਼ਾਰਾ ਫਿਰ ਪਿੱਛੋਂ ਆਉਂਦਾ, ਉੱਦਾਂ ਦੇ ਫੈਸਲੇ ਅੱਗੇ ਅੱਗੇ ਆਉਂਦੇ ਆ। ਉਹ ਕਿਸੇ ਨੇ ਬੜਾ ਵਧੀਆ ਕਿਹਾ ਸੀਗਾ, ਉਹ ਕਹਿੰਦੇ ਵੀ ਜਦੋਂ ਤਾਂ ਜਥੇਦਾਰਾਂ ਨੂੰ ਲੈ ਕੇ ਆਉਂਦੇ ਆ ਇਹ, ਉਦੋਂ ਤਾਂ ਹਾਥੀ ਤੇ ਬਿਠਾ ਕੇ ਲਿਆਉਂਦੇ ਆ, ਤੇ ਜਦੋਂ ਉੱਥੋਂ ਕੱਢ ਕੇ ਤੋਰਦੇ ਆ ਤੇ ਉਦੋਂ ਉਹਨਾਂ ਨੂੰ ਸਾਈਕਲ ਵੀ ਨਸੀਬ ਨਹੀਂ ਹੁੰਦਾ। ਤੇ ਜਿੰਨੀ ਕੁ ਮੇਰੀ ਉਮਰ ਆ, ਮੈਂ ਦੇਖਿਆ ਵੀ 84 ਤੋਂ ਲੈ ਕੇ ਹੁਣ ਤੱਕ, ਚਾਹੇ ਉਹ ਪ੍ਰੋਫੈਸਰ ਦਰਸ਼ਨ ਸਿੰਘ ਹੋਣ, ਚਾਹੇ ਭਾਈ ਰਣਜੀਤ ਸਿੰਘ ਹੋਣ, ਤੇ ਚਾਹੇ ਹੋਰ ਕੋਈ ਜਥੇਦਾਰ ਹੋਣ, ਤੇ ਲਾਈਨ ਜਿਹੜੀ ਕਹਿੰਦੇ ਨੇ ਕੀਪ ਔਨ ਗੋਇੰਗ, ਇਹ ਮੁੱਕਦੀ ਨਹੀਂ ਹੈਗੀ। ਤੇ ਪਰ ਸਾਰਿਆਂ ਨੂੰ ਇਸੇ ਤਰੀਕੇ ਦੇ ਨਾਲ ਹੀ ਬੇਇੱਜ਼ਤ ਕਰਕੇ ਕੱਢਿਆ ਜਾਂਦਾ ਰਿਹਾ ਹੈਗਾ। ਤੇ ਮੈਨੂੰ ਲੱਗਦਾ ਵੀ ਐਤਕੀਂ ਲੋਕਾਂ ਨੇ ਇਸ ਚੀਜ਼ ਦਾ ਭਾਰੀ ਨੋਟਿਸ ਲਿਆ ਤੇ ਜਿਹਦਾ ਕਰਕੇ ਪਹਿਲਾਂ ਹੀ ਹਾਸ਼ੀਏ ਦੇ ਉੱਤੇ ਜਾ ਚੁੱਕਿਆ ਅਕਾਲੀ ਦਲ, ਨਾਲ ਦੀ ਨਾਲ ਹੁਣ ਮਜੀਠੀਏ ਨੇ ਵੀ ਚਿੱਠੀ ਲਿਖ ਕੇ ਇਸ ਚੀਜ਼ ਦਾ ਜਿਵੇਂ ਕਹਿ ਲਾ ਵੀ ਗਿਲਾ ਪ੍ਰਗਟ ਕੀਤਾ। ਇਸੇ ਤਰੀਕੇ ਦੇ ਨਾਲ ਗੋਬਿੰਦ ਸਿੰਘ ਲੌਂਗੋਵਾਲ, ਜਿਹੜੇ ਪਹਿਲਾਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਰਹਿ ਚੁੱਕੇ ਆ, ਉਹਨਾਂ ਦੁਆਰਾ ਵੀ ਲੈਟਰ ਲਿਖੀ ਗਈ ਆ। ਹੋਰ ਬਹੁਤ ਸਾਰੇ ਜਿਵੇਂ ਕਹਿ ਲਓ ਜ਼ਿਲ੍ਹਾ ਪ੍ਰਧਾਨ, ਕੋਈ ਬਾਹਰਲੇ ਦੇਸ਼ਾਂ ਦੇ ਵਿੱਚ ਬੈਠੇ ਅਕਾਲੀ ਦਲ ਦੇ ਆਗੂ, ਉਹਨਾਂ ਵੱਲੋਂ ਅਸਤੀਫੇ ਦਿੱਤੇ ਗਏ ਆ। ਤੇ ਜਿਸ ਤਰੀਕੇ ਦੇ ਨਾਲ ਮਜੀਠੀਏ ਨੇ ਸੁਧਾਰ ਲਹਿਰ ਵਾਲਿਆਂ ਦੀ ਵੀ ਗੱਲ ਕੀਤੀ ਆ, ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਉਹਨਾਂ ਨੂੰ ਵੀ ਉਹ ਨੇੜੇ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹੈਗੇ ਆ। ਦੂਸਰੇ ਪਾਸੇ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਹੋਰੀਂ ਆ, ਉਹ ਵੀ ਬਹੁਤ ਸਾਰੇ ਇਕੱਠਾਂ ਨੂੰ ਸੰਬੋਧਨ ਕਰ ਰਹੇ ਆ ਤੇ ਕਾਫੀ ਜ਼ਿਆਦਾ ਜਿਵੇਂ ਕਹਿ ਲਾ ਸਿਆਸਤ ਮੈਨੂੰ ਲੱਗਦਾ ਉਹਨਾਂ ਨੇ ਵੀ ਸਿੱਖ ਲਈ ਆ। ਹੋ ਸਕਦਾ ਉਹ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਾਂ ਨੂੰ ਸਿਆਸਤ ਦੇ ਵਿੱਚ ਆਉਂਦੇ ਨਜ਼ਰ ਆਉਣ, ਆਉਣ ਵਾਲੇ ਸਮੇਂ ਦੇ ਵਿੱਚ। ਤੇ ਪਰ ਜੋ ਕੁਛ ਇਹ ਹੋਇਆ, ਮੈਨੂੰ ਲੱਗਦਾ ਵੀ ਇਹ ਆਲਰੇਡੀ ਹਾਸ਼ੀਏ ਦੇ ਉੱਤੇ ਜਾ ਚੁੱਕੇ ਅਕਾਲੀ ਦਲ ਦੇ ਇੱਕ ਤਰ੍ਹਾਂ ਦੇ ਨਾਲ ਕਫਨ ਦੇ ਵਿੱਚ ਆਖਰੀ ਕਿੱਲ ਸਾਬਤ ਹੋਊਗੀ ਜਿਹੜੀ ਹਰਕਤ ਇਹਨਾਂ ਨੇ ਹੁਣ ਕੀਤੀ ਹੈ। ਇਸੇ ਤਰੀਕੇ ਦੇ ਨਾਲ ਜੇ ਆਪਾਂ ਹੁਣ ਗੱਲ ਕਰੀਏ ਅਮਰੀਕਾ ਦੀ ਥੋੜ੍ਹੀ ਜਿਹੀ, ਤੇ ਇੱਥੇ ਤੁਹਾਨੂੰ ਪਤਾ ਵੀ ਪ੍ਰੈਜ਼ੀਡੈਂਟ ਟਰੰਪ ਹਰ ਰੋਜ਼ ਐਗਜ਼ੈਕਟਿਵ ਆਰਡਰਾਂ ਤੇ ਸਾਈਨ ਕਰ ਰਹੇ ਆ। ਬੜੇ ਬੜੇ ਸਖਤ ਜਿਹੜੇ ਇਮੀਗ੍ਰੇਸ਼ਨਾਂ ਦੇ ਖਾਸ ਤੌਰ ਤੇ ਉਲਟਾ ਫੈਸਲੇ ਕਾਫੀ ਵੱਡੀ ਪੱਧਰ ਤੇ ਉਹ ਆ ਰਹੇ ਹੈਗੇ ਆ। ਤੇ ਨਾਲ ਦੀ ਨਾਲ ਕਾਫੀ ਹੱਦ ਤੱਕ ਜਿਹੜੀਆਂ ਵੱਡੀਆਂ ਫੈਡਰਲ ਫਰਮਾਂ ਹੈਗੀਆਂ, ਚਾਹੇ ਉਹ ਸੋਸ਼ਲ ਸਿਕਿਉਰਿਟੀ ਹੋਵੇ, ਚਾਹੇ ਵੈਟਰਨਸ ਡਿਪਾਰਟਮੈਂਟ ਹੋਵੇ, ਚਾਹੇ IRS ਹੋਵੇ, ਤੇ ਚਾਹੇ ਉਹ ਜਿਵੇਂ ਕਹਿ ਲਾ ਵੀ USAID ਵਰਗੀਆਂ ਸੰਸਥਾਵਾਂ ਹੋਣ, ਚਾਹੇ ਐਜੂਕੇਸ਼ਨ ਡਿਪਾਰਟਮੈਂਟ ਹੋਵੇ, ਉਹਨਾਂ ਦੇ ਬਹੁਤ ਸਾਰੇ ਕਰਮਚਾਰੀ ਆ ਜਿਹੜੇ ਉਹਨਾਂ ਨੂੰ ਲੇ ਆਫ ਕੀਤਾ ਜਾ ਰਿਹਾ ਹੈਗਾ।
ਤੇ ਤਕਰੀਬਨ 20 ਸਟੇਟਾਂ ਨੇ ਇਹਨਾਂ ਸਾਰੇ ਜਿਹੜੀਆਂ ਲੇ ਆਫ ਹੋ ਰਹੇ ਹੈ ਉਹਨਾਂ ਲੋਕਾਂ ਦੇ ਵਿਰੁੱਧ, ਉਸ ਚੀਜ਼ ਨੂੰ ਰੋਕਣ ਵਾਸਤੇ 20 ਸਟੇਟਾਂ ਨੇ ਇੱਕ ਜਿਹੜੀ ਅਪੀਲ ਆ ਉਹ ਦਾਇਰ ਕੀਤੀ ਹੈਗੀ ਆ ਕੋਰਟ ਦੇ ਵਿੱਚ। ਤੇ ਆਉਣ ਵਾਲੇ ਸਮੇਂ ਦੇ ਵਿੱਚ ਦੇਖਾਂਗੇ ਵੀ ਕੀ ਬਣਦਾ। ਤੇ ਜਿਹੜੇ ਡਿਪਾਰਟਮੈਂਟਾਂ ਦੇ ਵਿੱਚੋਂ ਬੰਦੇ ਕੱਢੇ ਗਏ ਆ, ਤੇ ਉਹ ਵੈਟਰਨ ਡਿਪਾਰਟਮੈਂਟ ਆ, ਜਿਹੜੇ ਪੁਰਾਣੇ ਫੌਜੀ ਜਿਨ੍ਹਾਂ ਨੂੰ ਉੱਥੋਂ ਮੈਡੀਕਲ ਮਿਲਦਾ ਜਾਂ ਉਹਨਾਂ ਨੂੰ ਹੋਰ ਉਹਨਾਂ ਦੇ ਸੰਬੰਧ ਦੇ ਵਿੱਚ ਗੱਲਾਂ ਬਾਤਾਂ ਹੁੰਦੀਆਂ ਹੈਗੀਆਂ, ਉੱਥੋਂ ਬਹੁਤ ਸਾਰਾ ਬੰਦਾ ਕੱਢਿਆ ਗਿਆ, ਜਿਹਦਾ ਕਰਕੇ ਕਾਫੀ ਰੋਸ ਜਿਹੜਾ ਉਹ ਵੈਟਰਨਸ ਦੇ ਵਿੱਚ ਪਾਇਆ ਜਾ ਰਿਹਾ, ਸਾਬਕਾ ਫੌਜੀਆਂ ਦੇ ਵਿੱਚ, ਟਰੰਪ ਪ੍ਰਸ਼ਾਸਨ ਦੇ ਵਿਰੁੱਧ। ਇਸੇ ਤਰੀਕੇ ਦੇ ਨਾਲ IRS ਦੇ ਵਿੱਚੋਂ ਵੀ ਕਾਫੀ ਸਾਰਾ ਬੰਦਾ ਲੇ ਆਫ ਹੋ ਰਿਹਾ ਹੈਗਾ ਤੇ ਇਸੇ ਤਰੀਕੇ ਸੋਸ਼ਲ ਸਿਕਿਉਰਿਟੀ ਦੇ ਵਿੱਚੋਂ ਵੀ ਬਹੁਤ ਸਾਰੇ ਬੰਦੇ ਲੇ ਆਫ ਹੋ ਰਹੇ ਹੈਗੇ ਆ। ਤੇ ਨਾਲ ਦੀ ਨਾਲ ਕਈਆਂ ਦੇ ਉੱਤੇ ਹੋ ਸਕਦਾ ਸ਼ਿਕੰਜਾ ਵੀ ਕੱਸਿਆ ਜਾਵੇ, ਕਿਉਂਕਿ ਟਰੰਪ ਹੋਰੀਂ ਵਾਰ-ਵਾਰ ਕਹਿ ਰਹੇ ਆ ਵੀ ਸੋਸ਼ਲ ਸਿਕਿਉਰਿਟੀ ਡਿਪਾਰਟਮੈਂਟ ਦੇ ਵਿੱਚ ਕੁਝ ਐਸੇ ਲੋਕ ਵੀ ਆ ਜਿਹੜੇ 2-2 ਸਾਲ, 3-3 ਸਾਲ ਦੀ ਉਹਨਾਂ ਦੀ ਉਮਰ ਹੋ ਗਈ, ਹਾਲੇ ਤੱਕ ਵੀ ਉਹਨਾਂ ਨੂੰ ਸੋਸ਼ਲ ਸਿਕਿਉਰਿਟੀ ਲੱਗੀ ਜਾਂਦੀ ਹੈ। ਦੂਜੇ ਪਾਸੇ ਜਿਹੜੇ ਡੈਮੋਕ੍ਰੈਟਿਕ ਹੈਗੇ ਆ, ਬਾਰਨੀ ਸੈਂਡਰਸ, ਉਹਨਾਂ ਨੇ ਇਹ ਗੱਲ ਕਹੀ ਆ ਵੀ ਇਹ ਬਿਲਕੁਲ ਨਿਰਾ ਝੂਠ ਆ ਜੋ ਟਰੰਪ ਬੋਲ ਰਿਹਾ ਹੈਗਾ। ਕੋਈ ਇਦਾਂ ਦਾ ਬੰਦਾ ਨਹੀਂ ਵੀ 2-2, 3-3 ਸਾਲ ਦੇ ਨੂੰ ਸੋਸ਼ਲ ਸਿਕਿਉਰਿਟੀ ਮਿਲ ਰਹੀ ਹੋਵੇ, ਵੀ ਇਹ ਲੋਕਾਂ ਨੂੰ ਆਪਣੇ ਵੱਲ ਕਰਨ ਵਾਸਤੇ ਇਦਾਂ ਦੀਆਂ ਜਿਹੜੀਆਂ ਝੂਠੀਆਂ ਮੂਠੀਆਂ ਗੱਲਾਂ ਉਹਨਾਂ ਦੀ ਕਰਨ ਦੀ ਆਦਤ ਹੈਗੀ ਆ। ਤੇ ਜਿਹੜਾ ਇਹਨਾਂ ਦਾ ਜਿਵੇਂ ਕਹਿ ਲਓ ਵੀ ਪਹਿਲੀ ਸਪੀਚ ਸੀ ਪ੍ਰੈਜ਼ੀਡੈਂਟ ਦੀ, ਕਾਂਗਰਸ ਦੇ ਸਾਂਝੇ ਸੈਸ਼ਨ ਨੂੰ ਉਹਨਾਂ ਨੇ ਸੰਬੋਧਨ ਕੀਤਾ ਸੀਗਾ, ਉਹ ਤਕਰੀਬਨ 1 ਘੰਟਾ ਤੇ 39 ਮਿੰਟ ਦੀ ਸਪੀਚ ਸੀ। ਸ਼ਾਇਦ ਅਮਰੀਕਾ ਦੇ ਰਾਸ਼ਟਰਪਤੀਆਂ ਦੇ ਵਿੱਚੋਂ ਸਭ ਤੋਂ ਲੰਮੀ ਸਪੀਚ ਸੀ ਉਹ ਉਹਨਾਂ ਦੀ। ਤੇ ਉਹਦੇ ਵਿੱਚ ਵੀ ਇਹਨਾਂ ਨੇ ਇਹੀ ਕਿਹਾ ਵੀ ਜੋ ਕੁਛ ਅਸੀਂ 43 ਦਿਨਾਂ ਦੇ ਵਿੱਚ ਵਿੱਚ ਮੈਂ ਆਪਦੇ ਕਾਰਜਕਾਲ ਦੇ ਵਿੱਚ ਕਰਤਾ ਤੇ ਬਾਈਡਨ ਦੀ ਗੌਰਮੈਂਟ 4 ਸਾਲਾਂ 'ਚ ਨਹੀਂ ਕਰ ਸਕੀ ਸੀ। ਨਾਲ ਦੀ ਨਾਲ ਉਹਨਾਂ ਨੇ ਐਲਨ ਮਸਕ ਦੀ ਵੀ ਰੱਜ ਕੇ ਤਾਰੀਫ ਕੀਤੀ ਆ ਵੀ ਬੜੇ ਵਧੀਆ ਤਰੀਕੇ ਦੇ ਨਾਲ ਕੰਮ ਕਰ ਰਹੇ ਹੈਗੇ ਆ, ਜਿਹੜੇ ਘਪਲੇ ਅਮਰੀਕਾ ਦੀਆਂ ਫਰਮਾਂ ਕਰ ਰਹੀਆਂ ਹੋਈਆਂ ਤੇ ਉਹਨਾਂ ਨੂੰ ਅਸੀਂ ਉਜਾਗਰ ਕਰ ਰਹੇ ਹੈਗੇ ਐਲਨ ਮਸਕ ਦੇ ਨਾਲ ਰਲ ਕੇ। ਤੇ ਨਾਲ ਦੀ ਨਾਲ ਉਹਨਾਂ ਨੇ ਟੈਰਿਫ ਦੀ ਗੱਲਬਾਤ ਕਹੀ ਵੀ ਇੰਡੀਆ ਜਿਹੜਾ ਹੈਗਾ ਉਹ ਸਾਡੇ ਤੇ 100% ਟੈਰਿਫ ਲਾ ਰਿਹਾ, ਸਾਨੂੰ ਇੱਕ ਤਰ੍ਹਾਂ ਦਾ ਰਿਪ ਆਫ ਕਰ ਰਿਹਾ ਹੈਗਾ। ਤੇ ਉਹਨਾਂ ਨੇ ਇਹ ਵੀ ਗੱਲ ਕਹੀ ਵੀ ਇੰਡੀਆ ਦੇ ਉੱਤੇ ਵੀ ਅਸੀਂ ਹੁਣ ਓਨਾ ਹੀ ਟੈਰਿਫ ਲਾਵਾਂਗੇ ਜਿੰਨਾ ਸਾਡੇ ਤੇ ਉਹ ਲਾਉਂਦਾ। ਦੱਖਣੀ ਕੋਰੀਆ ਦੇ ਉੱਤੇ ਵੀ ਉਹ ਕਹਿੰਦੇ ਮੈਂ ਓਨਾ ਹੀ ਟੈਰਿਫ ਲਾਊਂਗਾ ਜਿੰਨਾ ਸਾਡੇ ਤੇ ਉਹ ਲਾਉਂਦਾ, ਹਾਲਾਂਕਿ ਅਸੀਂ ਉਹਨੂੰ ਫੌਜੀ ਮਦਦ ਬਹੁਤ ਕਰਦੇ ਹਾਂ, ਪਰ ਕਿਤੇ ਨਾ ਕਿਤੇ ਜਿਵੇਂ ਕਹਿੰਦੇ ਹੁੰਦੇ ਆ ਵੀ ਸਾਨੂੰ ਉਹ ਰਿਪ ਆਫ ਕਰ ਰਿਹਾ ਹੈਗਾ। ਇਸੇ ਤਰੀਕੇ ਦੇ ਨਾਲ ਚੀਨ ਦੇ ਉੱਤੇ ਉਹਨਾਂ ਨੇ 20% ਟੈਕਸ ਦੀ ਗੱਲ ਕੀਤੀ ਤੇ ਕੈਨੇਡਾ ਦੇ ਉੱਤੇ ਟੈਕਸ ਦੀ 25% 4 ਮਾਰਚ ਨੂੰ ਉਹਨਾਂ ਨੇ ਐਲਾਨ ਕੀਤਾ ਸੀ ਮੈਂ ਸ਼ੁਰੂ ਕਰ ਦੇਣਾ। ਤੇ ਮੈਕਸੀਕੋ ਦੇ ਉੱਤੇ ਵੀ ਫਿਰ ਬਾਅਦ ਦੇ ਵਿੱਚ ਉਹ ਜਿਵੇਂ ਕਹਿ ਲਓ ਵੀ ਕੈਂਸਲ ਹੋ ਗਿਆ ਸੀਗਾ। ਤੇ ਇਸ ਤਰੀਕੇ ਦੇ ਹਰ ਰੋਜ਼ ਐਗਜ਼ੈਕਟਿਵ ਆਰਡਰ ਆ ਰਹੇ ਹੈਗੇ ਆ ਤਰ੍ਹਾਂ ਤਰ੍ਹਾਂ ਦੇ। ਸੋ ਆਉਣ ਵਾਲੇ ਸਮੇਂ 'ਚ ਦੇਖਦੇ ਹਾਂ ਕੀ ਬਣਦਾ। ਇਸੇ ਤਰੀਕੇ ਦੇ ਨਾਲ ਇਹ ਟੈਰਿਫਾਂ ਦੇ ਜਵਾਬ ਦੇ ਵਿੱਚ ਜਿਹੜਾ ਪ੍ਰੈਜ਼ੀਡੈਂਟ ਜਸਟਿਨ ਟਰੂਡੋ ਆ, ਉਹਨਾਂ ਦੀ ਸਪੀਚ ਬੜੀ ਚਰਚਾ ਦੇ ਵਿੱਚ ਰਹੀ। ਤੇ ਉਹਨਾਂ ਨੇ ਆਪਣੀ ਸਪੀਚ ਦੇ ਵਿੱਚ ਜਿੱਥੇ ਅਮਰੀਕਨ ਲੋਕਾਂ ਨੂੰ ਸੰਬੋਧਨ ਕੀਤਾ ਵੀ ਸਾਡੀ ਤੁਹਾਡੇ ਨਾਲ ਕੋਈ ਨਾਰਾਜ਼ਗੀ ਨਹੀਂ ਹੈਗੀ, ਤੁਸੀਂ ਸਾਡੇ ਚੰਗੇ ਨੇਬਰ ਹੈਗੇ ਹੋ ਤੇ ਅਸੀਂ ਇੱਕ ਦੂਜੇ ਦੇ ਚੰਗੇ ਐਲਾਈਜ਼ ਹੈਗੇ ਆ ਤੇ ਸਾਨੂੰ ਇੱਕ ਚੰਗੇ ਗੁਆਂਢੀ ਦੇ ਤੌਰ ਤੇ ਇੱਕ ਦੂਜੇ ਨਾਲ ਵਰਤਣਾ ਚਾਹੀਦਾ। ਫਿਰ ਨਾਲ ਦੀ ਨਾਲ ਉਹਨਾਂ ਨੇ ਪ੍ਰੈਜ਼ੀਡੈਂਟ ਟਰੰਪ ਨੂੰ ਡੋਨਲਡ ਕਹਿ ਕੇ ਸੰਬੋਧਨ ਕੀਤਾ ਵੀ ਡੋਨਲਡ, ਜੋ ਕੁਝ ਤੂੰ ਕਰ ਰਿਹਾ ਹੈਗਾ, ਇਹ ਅਮਰੀਕਾ ਨੂੰ ਇੱਕ ਐਸੀ ਜਗ੍ਹਾ ਤੇ ਲੈ ਜਾਊਗਾ ਵੀ ਜਿੱਥੋਂ ਵਾਪਸ ਆਉਣਾ ਔਖਾ ਹੋ ਜਾਊਗਾ। ਤੇ ਨਾਲ ਦੀ ਨਾਲ ਜਿਹੜੇ ਕੈਨੇਡਾ ਦੇ, ਜਿਵੇਂ ਕਹਿ ਲਈਏ ਵੀ ਉੱਥੋਂ ਦੇ ਪ੍ਰੀਮੀਅਰ ਹੈਗੇ ਆ ਜਾਂ ਜਸਟਨ ਟਰੂਡੋ ਹੈਗੇ ਆ, ਉਹਨਾਂ ਨੇ ਇਹ ਗੱਲ ਕਹੀ ਹੈ ਵੀ ਜੇ ਸਾਡੇ ਉੱਤੇ ਅਮਰੀਕਾ ਟੈਕਸ ਲਾਊਗਾ ਤਾਂ ਫਿਰ ਅਸੀਂ ਜਿਹੜੀ ਇਲੈਕਟ੍ਰੀਸਿਟੀ ਅਮਰੀਕਾ ਨੂੰ ਦੇ ਰਹੇ ਆ, ਜਿਹੜਾ ਇੱਥੋਂ ਕਰੂਡ ਆਇਲ 55% ਅਮਰੀਕਾ ਨੂੰ ਜਾ ਰਿਹਾ, ਜਿਹੜੀ 100% ਇੱਥੋਂ ਨੈਚੁਰਲ ਗੈਸ ਜਾ ਰਹੀ ਆ, ਇਹਨਾਂ ਐਸੈਂਸ਼ੀਅਲ ਚੀਜ਼ਾਂ ਦੇ ਉੱਤੇ ਵੀ 25% ਅਸੀਂ ਟੈਕਸ ਲਾਵਾਂਗੇ ਤੇ ਜਿਹਦਾ ਬੋਝ ਕਿਤੇ ਨਾ ਕਿਤੇ ਅਮਰੀਕਨ ਲੋਕਾਂ ਦੇ ਉੱਤੇ ਪਊਗਾ। ਤੇ ਨਾਲ ਦੀ ਨਾਲ ਉਹ ਕਹਿੰਦੇ ਵੀ ਜਿੰਨੀ ਵੀ ਅਮਰੀਕਨ ਸ਼ਰਾਬ ਵਗੈਰਾ ਸਾਡੇ ਸਟੋਰਾਂ ਦੀਆਂ ਸ਼ੈਲਫਾਂ ਦੇ ਉੱਤੇ ਪਈ ਆ, ਉਹ ਸਾਰਾ ਕੁਝ ਅਸੀਂ ਰਿਮੂਵ ਕਰਾਂਗੇ ਤੇ ਕੋਈ ਵੀ ਅਮਰੀਕਨ ਮੇਡ ਚੀਜ਼ ਕੈਨੇਡੀਅਨ ਖਰੀਦਣਗੇ ਨਹੀਂ। ਤੇ ਨਾਲ ਦੀ ਨਾਲ ਉਹ ਕਹਿੰਦੇ ਵੀ ਅਸੀਂ ਲੋਕਾਂ ਨੂੰ ਇਨਕਰੇਜ ਕਰਾਂਗੇ ਵੀ ਤੁਸੀਂ ਅਮਰੀਕਾ ਦੇ ਵਿੱਚ ਕਿਤੇ ਵਕੇਸ਼ਨ ਤੇ ਨਾ ਜਾਓ, ਆਪਣਾ ਜਿਹੜਾ ਕੈਨੇਡੀਅਨ ਡਾਲਰ ਆ ਉਹ ਕੈਨੇਡਾ ਦੇ ਵਿੱਚ ਖਰਚੋ। ਤੇ ਉਹਨਾਂ ਨੇ ਕਿਹਾ ਵੀ ਅਸੀਂ ਜਿਵੇਂ ਕਹਿ ਲਓ ਵੀ ਸੈਨਿਕ ਤੌਰ ਤੇ ਵੀ ਆਪਣੇ ਆਪ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰਾਂਗੇ। ਜਿਹੜੇ ਅੰਟਾਰੀਓ ਦੇ ਪ੍ਰੀਮੀਅਰ ਆ ਡੱਗ ਫੋਰਡ, ਉਹਨਾਂ ਨੇ ਤਾਂ ਕਿਤੇ ਇਹ ਵੀ ਕਹਿਤਾ ਸੀ ਵੀ ਮੈਂ ਉਹਨਾਂ ਦੀ ਪਾਵਰ ਆਫ ਕਰ ਦੇਣੀ ਆ ਅਮਰੀਕਾ ਵਾਲਿਆਂ ਦੀਆਂ, ਜਿਨ੍ਹਾਂ ਦੀ ਇਹਨਾਂ ਨੂੰ ਤਿੰਨ ਕੁ ਸਟੇਟਾਂ ਤੋਂ ਪਾਵਰ, ਤਿੰਨ ਕੁ ਸਟੇਟਾਂ ਨੂੰ ਪਾਵਰ ਕੈਨੇਡਾ ਤੋਂ ਜਾਂਦੀ ਹੈਗੀ ਆ। ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜੀ ਮੈਕਸੀਕੋ ਦੀ ਪ੍ਰੈਜ਼ੀਡੈਂਟ ਆ, ਉਹਨੇ ਵੀ ਕਿਹਾ ਵੀ ਸਾਡੇ ਕੋਲ ਜਿਹੜੇ ਪਲਾਨ ਜਿਵੇਂ ਕਹਿ ਲਓ ਵੀ A, B, C, D ਵੀ ਹੈਗੇ ਆ। ਤੇ ਉਹਦਾ ਕਹਿਣ ਦਾ ਮਤਲਬ ਇਹ ਸੀ ਵੀ ਦੇਖੋ, ਜਿਹੜਾ ਮੈਕਸੀਕੋ ਤੋਂ ਆਪਾਂ ਨੂੰ ਸਮਾਨ ਆਉਂਦਾ ਹੈਗਾ, ਬਹੁਤ ਵੱਡੀ ਮਾਤਰਾ ਦੇ ਵਿੱਚ ਆਉਂਦਾ, ਉਹ ਲਰੇਡੋ ਬਾਰਡਰ ਦੇ ਥਰੂ, ਮਕੈਲਨ ਦੇ ਥਰੂ ਜਾਂ ਇੱਧਰ ਯੂਮੇ ਦੇ ਥਰੂ ਤੇ ਨੋਗਾਲਸ ਦੇ ਥਰੂ। ਜਦੋਂ ਆਪਣੇ ਇੱਥੇ ਠੰਡ ਹੁੰਦੀ ਆ ਤਾਂ ਉਦੋਂ ਸਾਰਾ ਪ੍ਰੋਡਿਊਸ ਬੇਸਿਕਲੀ ਆਪਾਂ ਨੂੰ ਮੈਕਸੀਕੋ ਤੋਂ ਆਉਂਦਾ। ਜਿੰਨੇ ਵੀ ਟਰੱਕ ਪਾਰਟਸ ਵਗੈਰਾ ਹੈਗੇ ਆ, ਉਹ ਮੈਕਸੀਕੋ ਤੋਂ ਆਉਂਦੇ ਆ, ਕੈਨੇਡਾ ਤੋਂ ਵੀ ਆਉਂਦੇ ਆ ਕਾਰਾਂ ਦੇ ਪਾਰਟ ਵਗੈਰਾ। ਸੋ ਉਹ ਕਿਤੇ ਨਾ ਕਿਤੇ ਉਹਨਾਂ ਦਾ ਕਹਿਣ ਦਾ ਮਤਲਬ ਇਹ ਸੀ ਵੀ ਜੇ ਅਮਰੀਕਾ ਸਾਡੇ ਤੇ 25% ਟੈਕਸ ਲਾਊਗਾ ਤਾਂ ਫਿਰ ਅਸੀਂ ਕੈਨੇਡਾ ਦੇ ਨਾਲ ਵਪਾਰ ਖੋਲ੍ਹਣ ਦੀ ਕੋਸ਼ਿਸ਼ ਕਰਾਂਗੇ, ਹੋਰ ਹੋਰ ਦੇਸ਼ਾਂ ਦੇ ਨਾਲ ਵਪਾਰ ਅਸੀਂ ਖੋਲ੍ਹਣ ਦੀ ਕੋਸ਼ਿਸ਼ ਕਰਾਂਗੇ ਤੇ ਅਮਰੀਕਾ ਨੂੰ ਫਿਰ ਅਸੀਂ ਚੀਜ਼ਾਂ ਨਹੀਂ ਭੇਜਾਂਗੇ ਜੇ ਸਾਨੂੰ ਇਹਨਾਂ ਨੂੰ ਇੰਨੀ ਤਕਲੀਫ ਆ ਸਾਥੋਂ। ਤੇ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਉਹ ਚੀਜ਼ਾਂ ਤੋਂ ਇੱਕ ਤਰ੍ਹਾਂ ਦੇ ਨਾਲ ਕਿਸੇ ਨਾ ਕਿਸੇ ਨੇ ਸਮਝਾਇਆ ਹੋਣਾ ਟਰੰਪ ਸਾਹਿਬ ਨੂੰ ਵੀ ਤੁਸੀਂ ਇਹ ਟੈਰਿਫ ਵਗੈਰਾ ਨਾ ਲਾਓ, ਇਹ ਆਪਣੇ ਉੱਤੇ ਭਾਰ ਪਊਗਾ। ਜਿਹੜੀ ਬਿਜਲੀ ਆਪਾਂ ਨੂੰ ਪਹਿਲਾਂ ਹੀ ਇੰਨੀ ਮਹਿੰਗੀ ਮਿਲ ਰਹੀ ਆ, ਉਹਦਾ ਕਿਤੇ ਨਾ ਕਿਤੇ ਹੋਰ ਜ਼ਿਆਦਾ ਐਕਸਪੈਂਸਿਵ ਆਪਾਂ ਨੂੰ ਉਤਾਰਨਾ ਪਊਗਾ। ਤੇ ਉਹ ਹੁਣ ਇਹਨਾਂ ਨੇ ਜਿਵੇਂ ਕਹਿ ਲਓ ਇੱਕ ਮਹੀਨੇ ਵਾਸਤੇ ਉਹ ਜਿਹੜੇ ਟੈਰਿਫ ਰੋਕ ਦਿੱਤੇ ਹੈਗੇ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਦੇਖਦੇ ਆ ਵੀ ਕਿਹੜੇ ਪਾਸੇ ਵੱਲ ਨੂੰ ਗੱਲ ਜਾਂਦੀ ਆ। ਤੇ ਕਿਤੇ ਨਾ ਕਿਤੇ ਲੋਕ ਇਹ ਵੀ ਕਹਿ ਰਹੇ ਆ ਵੀ ਟਰੰਪ ਕਦੇ ਮਰ ਚੜੀਏ, ਕਦੇ ਜਿਉਂ ਚੜੀਏ, ਕਦੇ ਟੈਰਿਫ ਲਾ ਤੇ, ਕਦੇ ਲਾਹ ਤੇ, ਵੀ ਉਹਦੇ ਨਾਲ ਕਿਤੇ ਨਾ ਕਿਤੇ ਉਹਦੀ ਆਪਦੀ ਜਿਹੜੀ ਕ੍ਰੈਡੀਬਿਲਟੀ ਆ ਉਹ ਵੀ ਖਤਮ ਹੋ ਰਹੀ ਹੈਗੀ ਆ। ਤੇ ਕਿਤੇ ਨਾ ਕਿਤੇ 20 ਸਟੇਟਾਂ ਨੇ ਜਿਵੇਂ ਕਹਿ ਲਓ ਵੀ ਉਹ ਜਿਹੜੇ ਟਰੰਪ ਨੇ ਬੰਦੇ ਲੇ ਆਫ ਕਰ ਰਹੇ ਆ ਵੱਖੋ ਵੱਖ ਡਿਪਾਰਟਮੈਂਟਾਂ ਦੇ ਵਿੱਚੋਂ, ਉਹਨਾਂ ਦੇ ਵਿਰੋਧ ਦੇ ਵਿੱਚ ਵੀ ਕੋਰਟ ਦੇ ਵਿੱਚ ਰਿਟ ਲਾਈ ਹੈਗੀ ਆ। ਤੇ ਉਹਦੇ ਬਾਰੇ ਵੀ ਦੇਖਾਂਗੇ ਵੀ ਕੀ ਫੈਸਲਾ ਆਉਂਦਾ ਹੈਗਾ। ਤੇ ਇਸੇ ਤਰੀਕੇ ਦੇ ਨਾਲ ਇੱਕ ਹੋਰ ਵੱਡੀ ਖਬਰ ਇਹ ਸੀ ਵੀ ਜਿਹੜੀਆਂ ਬੇਕਰਸਫੀਲਡ ਦੇ ਵਿੱਚ ਰੇਡਾਂ ਹੋਈਆਂ ਸੀਗੀਆਂ ਪਿਛਲੇ ਦਿਨਾਂ ਦੇ ਵਿੱਚ, ਬਹੁਤ ਸਾਰੇ ਇਲੀਗਲ ਲੋਕਾਂ ਨੂੰ ਫੜਿਆ ਗਿਆ ਸੀਗਾ ਤੇ ਉਹਨਾਂ ਗ੍ਰਿਫਤਾਰੀਆਂ ਦੇ ਦੌਰਾਨ ਜਿਹੜੇ ਗ੍ਰੀਨ ਕਾਰਡ ਹੋਲਡਰ ਜਾਂ ਸਿਟੀਜ਼ਨ ਲੋਕ ਸੀ, ਉਹਨਾਂ ਨੂੰ ਵੀ ਕਾਫੀ ਜਿਵੇਂ ਕਹਿੰਦਾ ਵੀ ਤਸ਼ੱਦਦ ਸਹਿਣਾ ਪਿਆ। ਕਈਆਂ ਦੇ ਹੱਥ ਪਿੱਛੇ ਬੰਨ੍ਹ ਕੇ ਰੋਡ ਦੇ ਉੱਤੇ 10-10, 15-15 ਮਿੰਟ ਲਟਾਈ ਰੱਖੇ, ਕਈਆਂ ਨੂੰ ਗੰਦੀਆਂ ਗਾਲਾਂ ਵੀ ਕੱਢੀਆਂ ਗਈਆਂ ਆਈਸ ਏਜੰਟਾਂ ਦੇ ਵੱਲੋਂ। ਤੇ ਜਿਹਦਾ ਕਰਕੇ ਹੁਣ ਇੱਕ ਵੱਡੀ ਲਾਸੂਟ ਜਿਹੜੀ ਜਿਵੇਂ ਕਹਿੰਦਾ ਯੂਨਾਈਟਿਡ ਵਰਕਰਸ ਆਫ ਕੈਲੀਫੋਰਨੀਆ ਉਹਨਾਂ ਵੱਲੋਂ ਕੀਤੀ ਗਈ ਹੈਗੀ ਆ ਤੇ ਹੋਰ ਵੀ ਕਈ ਜਥੇਬੰਦੀਆਂ ਇਹਨਾਂ ਦੇ ਨਾਲ ਰਲੀਆਂ ਹੈਗੀਆਂ ਵੀ ਇਹ ਸਾਨੂੰ ਖੱਜਲ ਕਰ ਰਹੇ ਹੈਗੇ ਆ। ਤੇ ਜਿਹਦਾ ਕਰਕੇ ਇੱਕ ACLU ਲਾ ਫਰਮ ਹੈਗੀ ਆ, ਜਿਵੇਂ ਕਹਿੰਦਾ ਵੀ ਲਾ ਫਰਮ ਫਰੋਮ ਲਾਸ ਐਂਜਲਸ, ਉਹਨਾਂ ਵੱਲੋਂ ਲਾਸੂਟ ਫਾਈਲ ਕੀਤੀ ਗਈ ਆ ਆਈਸ ਦੇ ਵਿਰੁੱਧ। ਹੁਣ ਦੇਖਦੇ ਆ ਉਹਦੇ ਵਿੱਚੋਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਲਾਸੂਟ ਦੇ ਵਿੱਚੋਂ ਕੀ ਨਿਕਲਦਾ ਤੇ ਕੀ ਕਰਦਾ। ਤੇ ਲਾਸਟ ਖਬਰ ਹੈਗੀ ਆ ਅਰਕਨਸਾਸ ਸਟੇਟ ਤੋਂ। ਅਰਕਨਸਾਸ ਸਟੇਟ ਕਾਫੀ ਜਿਵੇਂ ਕਹਿੰਦਾ ਗੋਰਿਆਂ ਦੀ ਸਟੇਟ ਆ, ਰਿਪਬਲਿਕਨ ਸਟੇਟ ਆ ਤੇ ਇਹ ਪਹਿਲਾਂ ਵੀ ਟਰੱਕ ਡਰਾਈਵਰਾਂ ਨੂੰ ਕਾਫੀ ਤੰਗ ਤੁੰਗ ਕਰਦੇ ਆ ਰਹੇ ਸੀ ਸਕੇਲਾਂ ਵਗੈਰਾ ਦੇ ਉੱਤੇ। ਤੇ ਇਹਨਾਂ ਵੱਲੋਂ ਇੱਕ ਹੁਣ ਜਿਵੇਂ ਕਹਿੰਦਾ ਬਿੱਲ ਲਿਆਂਦਾ ਜਾ ਰਿਹਾ ਹੈਗਾ, ਜਿਹਦੇ ਤਹਿਤ ਵੀ ਇਕੱਲੇ ਜਿਹੜੇ ਸਿਟੀਜ਼ਨ ਆ ਜਾਂ ਗ੍ਰੀਨ ਕਾਰਡ ਹੋਲਡਰ ਆ, ਉਹੀ ਅਰਕਨਸਾਸ ਦੇ ਵਿੱਚ ਟਰੱਕ ਚਲਾ ਸਕਣਗੇ। ਜਿਹੜੀਆਂ ਉੱਥੋਂ ਦੀਆਂ ਕੰਪਨੀਆਂ ਹੈਗੀਆਂ, ਉਹ ਵੀ ਕਹਿੰਦੇ ਵੀ ਸਿਰਫ ਗ੍ਰੀਨ ਕਾਰਡ ਹੋਲਡਰ ਤੇ ਸਿਟੀਜ਼ਨ ਨੂੰ ਹੀ ਹਾਇਰ ਕਰਨ। ਜੇ ਉਹ ਕਿਸੇ ਹੋਰ ਬੰਦੇ ਨੂੰ ਹਾਇਰ ਕਰਦੇ ਆ ਤਾਂ ਉਹਨਾਂ ਨੂੰ $10,000 ਫਾਈਨ ਹੋ ਸਕਦਾ ਹੈਗਾ। ਇਸੇ ਤਰੀਕੇ ਦੇ ਨਾਲ ਉਹ ਕਹਿੰਦੇ ਵੀ ਜਿਹੜਾ ਕੋਈ ਡਰਾਈਵਰ ਚਲਾਉਂਦਾ ਫੜਿਆ ਗਿਆ ਅਰਕਨਸਾਸ ਦੇ ਵਿੱਚ ਬਾਹਰਲੀਆਂ ਸਟੇਟਾਂ ਤੋਂ ਆਉਂਦਾ ਹੋਇਆ, ਜੇ ਉਹਦੇ ਕੋਲੇ ਗ੍ਰੀਨ ਕਾਰਡ ਹੋਇਆ ਹੈਗਾ ਜਾਂ ਸਿਟੀਜ਼ਨ ਤਾਂ ਠੀਕ ਆ, ਤੇ ਜੇ ਉਹ ਵਰਕ ਪਰਮਿਟ ਦੇ ਉੱਤੇ ਟਰੱਕ ਚਲਾਊਗਾ ਅਰਕਨਸਾਸ ਦੇ ਵਿੱਚ, ਚਾਹੇ ਬਾਹਰੋਂ ਵੀ ਲੋਡ ਲੈ ਕੇ ਆ ਰਿਹਾ, ਤਾਂ ਵੀ ਉਹਨੂੰ $5000 ਫਾਈਨ ਤੇ ਜੇਲ੍ਹ ਟਾਈਮ ਹੋਊਗਾ। ਸੋ ਕਿਤੇ ਨਾ ਕਿਤੇ ਕਾਫੀ ਵੱਡੀ ਨਿਊਜ਼ ਆ, ਇਹਦਾ ਕਰਕੇ ਇੱਕ ਤਰ੍ਹਾਂ ਦੀ ਨਾਲ ਦੀਵਾਰ ਬਣ ਸਕਦੀ ਆ ਅਰਕਨਸਾਸ ਦੇ ਵਿੱਚ, ਕਿਉਂਕਿ ਹੁਣ ਜਿਹਨੇ ਲੋਡ ਲੈ ਕੇ ਜਿਵੇਂ ਕਹਿੰਦੇ ਹੁੰਦੇ ਆ ਵੀ ਕੈਲੀਫੋਰਨੀਆ ਤੋਂ ਟੈਨਸੀ ਨੂੰ ਜਾਣਾ, ਤਾਂ ਉਹਨੂੰ ਤਾਂ ਵਿੱਚ ਦੀ ਲੰਘ ਕੇ ਜਾਣਾ ਪੈਣਾ ਅਰਕਨਸਾਸ ਦੇ, ਤੇ ਉਹ ਕਿਤੇ ਨਾ ਕਿਤੇ ਇਹ ਵੱਡੀ ਪ੍ਰੋਬਲਮ ਟਰੱਕਿੰਗ ਕੰਪਨੀਆਂ ਵਾਸਤੇ ਵੀ ਖੜ੍ਹੀ ਹੋਊਗੀ, ਕਿਉਂਕਿ ਇੰਨੇ ਡਰਾਈਵਰ ਕਿੱਥੋਂ ਲੈ ਕੇ ਆਉਣਗੇ? ਤੇ ਕਿਤੇ ਨਾ ਕਿਤੇ ਜਿਵੇਂ ਕਹਿੰਦੇ ਹੁੰਦੇ ਆ ਵੀ ਡਰਾਈਵਰਾਂ ਵਾਸਤੇ ਵੀ ਟਫ ਟਾਈਮ ਹੋਊਗਾ, ਕਿਉਂਕਿ ਲੋਕਲ ਚੱਲਣ ਵਾਸਤੇ ਇੰਨਾ ਕੰਮ ਕਿੱਥੋਂ ਮਿਲ ਜੂ? ਤੇ ਨਾਲ ਦੀ ਨਾਲ ਉਹ ਜਿਹੜੀਆਂ ਸਟੇਟਾਂ ਆਲੇ ਦੁਆਲੇ ਦੀਆਂ ਅਰਕਨਸਾਸ ਦੇ, ਉਹ ਸਾਰੀਆਂ ਹੀ ਰਿਪਬਲਿਕਨ ਸਟੇਟਾਂ, ਹੋ ਸਕਦਾ ਵੀ ਖਰਬੂਜੇ ਨੂੰ ਵੇਖ ਕੇ ਜਿਵੇਂ ਖਰਬੂਜਾ ਰੰਗ ਫੜਦਾ ਹੁੰਦਾ, ਤੇ ਇਸ ਟਾਈਮ ਤਾਂ ਇਮੀਗ੍ਰੈਂਟਾਂ ਦੇ ਵਿਰੁੱਧ ਵੈਸੇ ਹੀ ਹਵਾ ਚੱਲ ਰਹੀ ਹੈਗੀ ਆ, ਹੋ ਸਕਦਾ ਉਹ ਵੀ ਕਿਤੇ ਨਾ ਕਿਤੇ ਆਪਣੀਆਂ ਸਟੇਟਾਂ ਦੇ ਵਿੱਚ ਕਰ ਦੇਣ ਵੀ ਜੇ ਸਾਡੀ ਸਟੇਟ ਦੇ ਵਿੱਚ ਲੰਘਣਾ ਤਾਂ ਤੁਸੀਂ ਸਿਟੀਜ਼ਨ ਜਾਂ ਗ੍ਰੀਨ ਕਾਰਡ ਹੋਲਡਰ ਹੀ ਹੋਵੋ ਤੇ ਵਰਕ ਪਰਮਿਟ ਨੂੰ ਅਸੀਂ ਵੜਨ ਨਹੀਂ ਦੇਣਾ, ਲਾਇਸੈਂਸ ਤਾਂ ਉੱਥੇ ਦੇਣਾ ਹੀ ਕੀ ਹੈਗਾ। ਇਸੇ ਤਰੀਕੇ ਦੇ ਨਾਲ ਜਿਹੜੀ ਇੰਗਲਿਸ਼ ਲੈਂਗੁਏਜ ਆ, ਇਹ ਪਹਿਲਾਂ ਵੀ ਹੈਗੀ ਆ ਵੀ ਟਰੱਕ ਡਰਾਈਵਰ ਨੂੰ ਪੜ੍ਹਨੀ, ਲਿਖਣੀ ਤੇ ਬੋਲਣੀ ਆਉਂਦੀ ਹੋਵੇ, ਤੇ ਹੁਣ ਮੈਨੂੰ ਪਤਾ ਲੱਗਿਆ ਵੀ ਇਹਨੂੰ ਇਨਫੋਰਸ ਕਰਨਾ ਆਲਰੇਡੀ ਸ਼ੁਰੂ ਕਰ ਦਿੱਤਾ ਗਿਆ ਹੈਗਾ ਆਪਣਾ ਅਰਕਨਸਾਸ ਸਟੇਟ ਦੀਆਂ ਸਕੇਲਾਂ ਦੇ ਉੱਤੇ। ਉੱਥੇ ਕੁਝ ਕੁ ਲੋਕਾਂ ਨੂੰ ਰੋਕਿਆ ਗਿਆ, ਜਿਨ੍ਹਾਂ ਤੋਂ ਇੰਗਲਿਸ਼ ਲਿਖਵਾ ਕੇ ਦੇਖੀ ਗਈ ਆ, ਉਹਨਾਂ ਨੂੰ ਬੁਲਵਾ ਕੇ ਵੇਖੀ ਗਈ ਆ, ਉਹਨਾਂ ਤੋਂ ਪੜ੍ਹਾ ਕੇ ਦੇਖੀ ਗਈ ਹੈਗੀ ਆ। ਤੇ ਜਿਨ੍ਹਾਂ ਨੂੰ ਨਹੀਂ ਇੰਗਲਿਸ਼ ਬੋਲੀ ਜਾਂਦੀ ਸੀ ਜਾਂ ਪੜ੍ਹੀ ਜਾਂਦੀ ਸੀ, ਲਿਖੀ ਜਾਂਦੀ ਸੀ, ਤਾਂ ਉਹਨਾਂ ਨੂੰ ਐਟ the spot ਟਿਕਟਾਂ ਦਿੱਤੀਆਂ ਗਈਆਂ, ਕਈਆਂ ਨੂੰ ਅਰੈਸਟ ਵੀ ਕੀਤਾ ਗਿਆ ਹੈਗਾ। ਸੋ ਭਾਈ, ਜੇ ਤੁਸੀਂ ਅਰਕਨਸਾਸ ਵੱਲ ਨੂੰ ਜਾਂਦੇ ਹੋ ਤਾਂ ਕਿਰਪਾ ਕਰਕੇ ਉਹੀ ਬੰਦੇ ਉੱਧਰ ਨੂੰ ਜਾਇਓ ਜਿਹੜੇ ਸਹੀ ਤਰੀਕੇ ਦੇ ਨਾਲ ਇੰਗਲਿਸ਼ ਬੋਲ, ਪੜ੍ਹ ਤੇ ਲਿਖ ਸਕਦੇ ਹੈਗੇ ਆ, ਕਿਉਂਕਿ ਪਹਿਲਾਂ ਹੀ ਕਾਫੀ ਟਫ ਟਾਈਮ ਚੱਲ ਰਿਹਾ ਹੈਗਾ ਤੇ ਹੋਰ ਪੰਗਿਆਂ 'ਚ ਪੈਣ ਦੇ ਨਾਲੋਂ ਤਾਂ ਜਿਵੇਂ ਕਹਿੰਦੇ ਸੇਫਟੀ ਚੰਗੀ ਹੈਗੀ ਆ। ਸੋ ਬਾਕੀ ਅਗਲੇ ਵੀਕ ਆਪਾਂ ਫਿਰ ਮਿਲਦੇ ਹਾਂ ਹੋਰ ਖਬਰਾਂ ਦੇ ਨਾਲ, ਤੇ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।